ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਭਗਤਪੁਰਾ ਮੌੜ ਜੀ, ਝਾਰ ਵਾਲੇ ਕੋਠੇ ਵੀ ਕਹਿ ਦਿੰਦੇ ਆ। ਤੇ ਇੱਕ ਤੁਹਾਨੂੰ ਨੀਲੀ ਰਾਵੀ ਮੱਝ ਦਿਖਾਵਾਂਗੇ, ਕਿਹੜਾ ਸੂਆ ਜਾਂ ਕਿਹੜੇ ਕਿੰਨਾ ਦੁੱਧ ਬਾਅਦ ਪਹਿਲੇ ਸੂਆਂ ਦਾ ਕੱਢਿਆ, ਸਾਰਾ ਕੁਝ ਬਾਈ ਜੀ ਤੋਂ ਪੁੱਛਾਂਗੇ। ਲੋਕਲ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ। ਇੱਕ ਦੋ ਪਸ਼ੂ ਘਰੋਂ ਪਾਲਦੇ ਆ ਤੇ ਵਿੱਚੋਂ ਵੇਚਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਹੋ ਜੀ?
ਹਾਂ ਵਧੀਆ ਵਧੀਆ, ਹੋਰ ਤੁਸੀਂ ਦੱਸੋ ਬਾਈ।
ਪਹਿਲਾਂ ਤਾਂ ਨੰਬਰ ਬੋਲ ਦਿਓ, ਨੰਬਰ ਬੋਲਿਓ ਬਾਈ।
ਚੁਰਾਨਵੇਂ ਛੇ ਤਰਵੰਜਾ ਜ਼ੀਰੋ ਪਝੱਤਰ।
ਹੂੰ ਦੁਬਾਰਾ ਫੇਰ ਬੋਲ।
ਚੁਰਾਨਵੇਂ ਛੇ ਤਰਵੰਜਾ ਜ਼ੀਰੋ ਪਝੱਤਰ ਪੰਤਾਲੀ।
ਹੂੰ ਤਰਤਾਲੀ। ਤੇ ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਜਿਹੜੀ ਆਪਾਂ ਪਿੰਡ ਆਪਣਾ ਆ ਗਿਆ ਭਗਤਪੁਰਾ ਮੌੜ, ਤੇ ਤੇ ਜ਼ਿਲ੍ਹਾ ਆਪਾਂ ਨੂੰ ਬਰਨਾਲਾ, ਤਹਿਸੀਲ ਤਪਾ, ਤੇ ਨੇੜੇ ਆਪਣੇ ਇੱਕ ਪਾਸੇ ਪੱਖੋ ਕੈਂਚੀਆਂ, ਇੱਕ ਪਾਸੇ ਆ ਗਿਆ ਬਰਨਾਲਾ, ਤੇ ਤਪਾ ਵੀ ਆਪਣੇ ਨੇੜੇ ਹੀ ਆ।
ਹਾਂ ਵੀਰੇ ਭਗਤਪੁਰਾ ਆ ਗਿਆ ਵੀਰੇ ਪਿੰਡ। ਹਾਂ ਤਹਿਸੀਲ ਤਪਾ ਵੀਰੇ, ਇੱਕ ਪਾਸੇ ਹਾਂ ਬਰਨਾਲਾ ਆ ਗਿਆ, ਤਪਾ ਵੀ ਨੇੜੇ ਆ, ਸੈਣੀਆਂ ਵੀ ਨੇੜੇ ਆ।
ਓਕੇ, ਦੋ ਕੁ ਪਸ਼ੂ ਹੋਰ ਬਾਈਆਂ ਦੇ ਘਰੇ ਆ। ਤੇ ਜਿਹੜੀ ਆਪਾਂ ਨੀਲੀ ਰਾਵੀ ਝੋਟੀ ਦੇਖੀ ਨੇ ਸਕਰੀਨ ਤੇ ਬਾਈ, ਕਿਹੜਾ ਸੂਆ ਸੂੰਦੀ ਹੈ ਜੀ?
ਹਾਂ ਇਹ ਵੀਰੇ ਤੀਜੇ ਸੂਏ ਹੁਣ ਸੂੰਦੀ ਆ।
ਦੂਜੇ ਸੂਏ ਦਾ ਕਿੰਨਾ ਕੁ ਦੁੱਧ ਆ ਫਿਰ?
ਦੁੱਧ ਦਾ ਬਾਰਾਂ ਕਿਲੋ ਦੁੱਧ ਸੀ ਵੀਰੇ ਪਿਛਲੇ ਸੂਏ ਦਾ, ਦੂਜੇ ਦਾ।
ਓਕੇ, ਤੇ ਹੁਣ ਕਿੰਨੇ ਦਿਨ ਬਾਕੀ ਹੈ ਜੀ?
ਹੁਣ ਇਹਦੇ ਵੀਰੇ ਪੰਜ ਛੇ ਦਿਨ ਰਹਿੰਦੇ ਆ, ਦਿਨ ਪੂਰੇ ਹੋਣ ਦੇ ਵੀ ਪੰਜ ਕੁ ਦਿਨ ਰਹਿੰਦੇ ਆ ਇਹਦੇ।
ਪੰਜ ਤੋਂ ਛੇ ਦਿਨ ਬਾਕੀ। ਐਤਕੀ ਫਿਰ ਦੁੱਧ ਕੱਢ ਦੂ ਤੇਰਾਂ ਕਿਲੋ ਬਾਈ?
ਹਾਂ ਵੀਰੇ ਤੇਰਾਂ ਦੁੱਧ, ਬਾਕੀ ਦਾ ਸੇਵਾ ਦਾ ਹੁੰਦਾ ਵੀ ਤੇਰਾਂ ਲੀਟਰ ਦਾ ਆਰਾਮ ਨਾਲ ਖੁੱਲ੍ਹਾ ਹੀ ਕੱਢ ਦੂ ਦੁੱਧ।
ਹੂੰ ਓਕੇ, ਖੋਲੋ ਜੀ, ਇਹਦਾ ਤੋਰਾ ਕਰਾ ਕੇ ਚੈੱਕ।
ਆ ਬਾਈ ਤੋਰ ਮਾੜਾ ਦਾ
ਸਾਈਜ਼ ਵਧੀਆ ਜੀ, ਵਜਨ ਵਧੀਆ। ਤੇ ਦਿਨ ਕਿੰਨੇ ਲੈ ਜੂ ਜੀ?
ਬਸ ਵੀਰੇ ਪੰਜ ਛੇ ਦਿਨ ਤਾਂ ਰਹਿੰਦੀ ਆ, ਬਸ ਉਦੋਂ ਗਾਹਾਂ ਜਿੰਨਾ ਇੱਕ ਦੋ ਦਿਨ ਵੱਧ ਵੀ ਲੈ ਸਕਦਾ ਪਸ਼ੂ।
ਓਕੇ, ਇੱਕ ਦੋ ਦਿਨ ਵੱਧ ਵੀ ਲੈ ਸਕਦਾ।
ਹਾਂ
ਬਾਕੀ ਸਿੰਗ ਥੱਲੇ ਦੀ ਰੇਹ ਨਾਲ ਸਾਰੀ, ਤੇ ਵਜਨ ਬਹੁਤ ਵਧੀਆ weight ਹੈਗਾ ਝੋਟੀ ਦਾ। ਸੂਆ ਬਾਈ ਕਹਿੰਦੇ ਤੀਜਾ, ਰੇਹ ਨਾਲ ਤੀਜਾ।
ਨਹੀਂ ਬਹੁਤ ਚੰਗੀ ਆ ਮੈਂ ਵੀਰੇ, ਘਰੇ ਰੱਖੀ ਵੀ ਮੈਂ ਆ, ਕੋਈ ਐ ਨਹੀਂ ਹੈਗਾ, ਕੋਈ ਘਾਟ ਨਹੀਂ ਮੈਂ ਚ, ਸਹੀ ਜਿਹਾ ਜਮਾ।
ਓਕੇ ਜੀ, ਬਾਕੀ ਚੰਗਾ ਲੇਵਾ ਕੱਢ ਲੈਂਦੇ ਬਾਈ ਫਿਰ।
ਨਹੀਂ ਨਹੀਂ ਵੀਰੇ ਸੂਣ ਵੇਲੇ ਜਮਾ ਤੁਰਤ ਲਾਹੂ ਦੁੱਧ, ਤੁਰਿਆ ਵੀ ਨਹੀਂ ਜਾਣਾ ਇਹ ਤੋਂ।
ਓਕੇ, ਤੇ ਹੋਰ ਕੋਈ ਭਾਰ ਪਿੱਛੇ ਦੀ ਗਾਰੰਟੀ ਆ ਸਭ?
ਨਹੀਂ ਨਹੀਂ ਕੋਈ ਵੀਰੇ ਕੁਛ ਵੀ ਕੋਈ ਨਹੀਂ ਬਿਨਾਂ ਭਾਰ ਨਾ ਡੱਕਾ ਵੀ, ਬਿਲਕੁਲ ਲੋਕਿਆ ਵੀਰੇ ਆਪਣੇ ਘਰੇ।
ਖਾਣਾ ਥੁਣਾ ਦੀ ਓਕੇ ਫਿਰ? ਓਕੇ ਜੀ,
ਬਾਕੀ ਵਾਲਾ ਤਸੱਲੀ ਨਾਲ ਲੈ ਕੇ ਜਾਵੇ ਆਪਦੀ ਨਾਲ।
ਥਾਣ ਖਿੱਚ ਕੇ ਲਿਜਾਵੇ ਆ ਕੇ ਹਨਾ।
ਹਾਂ ਨਹੀਂ ਆਪਦੀ ਤਸੱਲੀ ਕਰੇ, ਅੱਜ ਦਾ ਅਗਲੇ ਪੈਸੇ ਦੇਣੇ ਆ ਹਨਾ।
ਓਕੇ ਜੀ, ਸਹੀ ਗੱਲ ਆ ਵੀਰੇ। ਰੇਟ ਇਹਦਾ ਵੀਡੀਓ ਦੇ ਵਿੱਚ ਹੀ ਹੂ ਹੂ ਵੀ ਜਮਾ ਜਾਇਜ਼, ਤੇ ਥਾਣ ਲੇਵੇ ਦੀ ਪੂਰੀ ਸਾਫ ਆ ਜੀ।
ਹਾਂ
ਦਿਨ ਜ਼ਰੂਰ ਕੱਢਦੀ ਆ, ਹੋਰ ਕੋਈ ਮਾਈਨਸ ਪੁਆਇੰਟ ਨਹੀਂ। ਤੇ ਜਿਹੜੇ ਆ ਡੱਬ ਡੁੱਬ ਆ ਕੇ ਨੀਲੀ ਰਾਵੀ ਵਾਲੇ ਆ ਦੇਖੋ ਜੀ, ਮਾਰ ਕੇ ਪੂਰੇ ਕਰਦੀ ਹੈਗੀ ਤੇ ਨਿਸ਼ਾਨੀਆਂ ਪੂਰੀਆਂ ਕਵਰ ਕਰਦੀ ਆ।
ਹਾਂ ਹਾਂ ਸਾਰੇ ਆਉਂਦੇ ਆ ਵੀਰੇ। ਹਾਂ ਹਾਂ
ਬਾਕੀ ਦੀ ਗੱਲ ਚੰਗੇ ਵਜਨ ਦੀ ਆ ਗਈ। ਤੇ ਦੁੱਧ ਬਾਈਆਂ ਨੇ ਸਾਰੀਆਂ ਗੱਲਾਂ ਜਿਹੜੀਆਂ ਕੀਤੀਆਂ ਜਾਇਜ਼ ਕੀਤੀਆਂ, ਕੋਈ
ਨਹੀਂ ਵਜਨ ਵਧੀਆ ਵੀਰੇ, ਸਮੀ ਵੀ ਆ। ਤੇ ਆਪਾਂ ਕਿਹੜਾ ਕੋਈ ਵੀਰੇ ਵਪਾਰ ਨਹੀਂ ਕਰਦੇ, ਆਪਣੇ ਘਰੇ ਮੈਂ ਆ ਇਹ।
ਠੀਕ ਹੈ ਘਰੋਂ ਮੱਝ ਹੈਗੀ। ਤੇ ਦੁੱਧ ਵੀ ਬਾਈਆਂ ਨੇ ਜੈਨੂਅਨ ਕਿਹਾ, ਕੋਈ ਕਹਿੰਦੇ ਪੰਦਰਾਂ ਨਹੀਂ ਪਾਉਂਦੀ, ਕੋਈ ਗਿਆਰਾਂ ਚੋਵੇ ਪਾਉਂਦੀ, ਕੋਈ ਚੋਵੇ ਬਾਰਾਂ, ਆਪਦੀ ਸੇਵਾ ਨਾ ਹਨਾ, ਉਹ ਗਾਂ ਅਗਲੇ ਦੀ ਹੈਗੀ ਸੇਵਾ।
ਹਾਂ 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 ਉਹ ਕੋਈ ਬਾਰਾਂ ਕੋਈ ਉਹ ਸੇਵਾ ਦਾ ਵੀਰੇ ਗਾਹਾਂ ਤਾਂ ਹੁਣ ਹੈ ਨਾ, ਜੋ ਵਾਲਾ ਖੋਲਣੀ ਚ ਕੱਖ ਨਹੀਂ ਚੱਜ ਨਾ ਪਾਊ ਫਿਰ ਤਾਂ ਆਪਣਾ ਅੱਠ ਲੀਟਰ ਚੋਈ ਚੱਲੇ, ਉਹ ਤਾਂ ਅਗਲੇ ਦੀ ਮਰਜ਼ੀ ਹੈ ਨਾ।
ਓਕੇ ਜੀ, ਤੇ ਬਾਈ ਜੀ ਫਿਰ ਪੈਸੇ ਇਹਦੇ ਲੈਣ ਦੇਣ ਹੀ ਦੱਸਿਓ ਬਸ।
ਇੱਕ ਪੰਦਰਾਂ ਵੀਰੇ ਇਹਦਾ ਮੁੱਲ ਆ।
ਤੇ ਮਾਨਤਾਨ ਹੋ ਜਾਊਗਾ?
ਕੋਈ ਨੀ ਵੀਰੇ, ਮਾਨਤਾ ਆਏ ਤਾਂ ਬੰਦੇ ਦਾ ਪੂਰਾ ਹੀ ਕਰਾਂ।
ਜਮਾ ਜਾਇਜ਼ ਰੇਟ ਕਰਿਆ, ਖਿੱਚ ਕੇ ਤੇ ਸੋਚ ਸਮਝ ਕੇ ਰੇਟ ਕਰਿਆ ਹਨਾ ਬਾਈ?
ਹਾਂ ਹਾਂ, ਨਾ ਨਾ ਵੀਰੇ, ਆਪਾਂ ਬਾਹਲਾ ਕਰੇ ਦਾ ਕੀ ਫਾਇਦਾ ਸੀ ਆਪਾਂ ਸਹੀ ਮੁੱਲ ਕੀਤਾ।
ਓਕੇ ਓਕੇ, ਨੰਬਰ ਬਾਈਆਂ ਦਾ ਸਕਰੀਨ ਤੇ ਚੱਲੀ ਜਾਂਦਾ। ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਚ ਤੁਹਾਨੂੰ ਗੁੰਜਾਇਸ਼ ਹੋ ਜੂ ਮੌਕੇ ਤੇ, ਤੇਰਾਂ ਕਿਲੋ ਦੁੱਧ।
ਹਾਂ, ਤੇ ਮਾਨ ਤਾਨ ਬੰਦੇ ਦਾ ਕਰਾਂ ਦੇ ਆਏ ਦਾ, ਇਹਦੀ ਕੋਈ ਗੱਲ ਨਹੀਂ ਵੀ ਮਾਨ ਤਾਨ ਨਾ ਕਰੀਏ।
ਓਕੇ, ਥਣਾ ਲੇਵੇ ਦੀ ਪੂਰੀ ਸਾਫ਼ ਜੀ।
ਹਾਂ, ਵਿਆਹ ਦੀ ਤਸੱਲੀ ਕਰਕੇ ਪੂਰੀ ਲੈ ਕੇ ਜਾਵੇ।
ਓਕੇ ਜੀ, ਬਾਕੀ ਦੀ ਗੱਲ ਵਜਨ ਵਧੀਆ ਉਹ ਤੁਹਾਨੂੰ ਮੈਂ ਦੱਸ ਰਿਹਾ।
ਹਾਂ ਹਾਂ
ਪਿੰਡ ਭਗਤਪੁਰਾ ਮੋੜ, ਝਾਲ ਵਾਲੇ ਕੋਠੇ ਵੀ ਕਹਿੰਦੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਇੱਕ ਝੋਟੀ ਸੀ ਇੱਕ ਤੁਹਾਨੂੰ ਚੈੱਕ ਕਰਾਤੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ।
ਹੂੰ।
ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।